ਸਾਹਿਬ ਜੀ ਸੁਹੀ ਮਹਲਾ ਪੰਜਵਾ ਜਿਸ ਕੇ ਸਿਰ ਉਪਰ ਤੋਂ ਸੁਆਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਬਦ ਮਾਤਾ ਮਰਣਾ ਚੀਤ ਨਾ ਆਇ ਦਿਸਕੇ ਸਿਰਿ ਉਪਰ ਤੋਂ ਸੁਆਮੀ ਸੋ ਤੁਮ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਵਰਣਾ ਚੀਤ ਨਾ ਆਵੇ ਮੇਰੇ RAM ਨਾਏ ਤੋ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕਉ ਭਉ ਕਿਛ ਨਾਹੀ ਜਬ ਨਹੀਂ ਆਵੇ ਤੇਰੇ ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ਼ਨਾ ਮਿਟੈ ਕੋਇ ਸਤਿਗੁਰ ਕਾ ਦਿਨਾਸ ਨਾਮ ਧਿਆਨ ਸੁਖ ਫਲ ਪਾਇਨ ਆਠ ਪੈ ਲਿਆਰਾਧੇ ਤੇਰੀ ਸ਼ਰਨ ਤੇਰੇ ਪਰਵਾਸੈ ਪੰਚ ਦੁਸ਼ਟ ਨੇ ਸਾਥ ਹੈ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰਣਾ ਜਾਣਾ ਤੇ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਨ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰਣਾ ਜਾਣਾ ਤੇ ਸਰਬ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ